ਸਾਡੇ youtube channel ਨਾਲ ਜੁੜੇ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਤਹਿ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਬਲਵਿੰਦਰ ਸਿੰਘ ਜੀ ਦੰਦੀਵਾਲ। ਅੱਜ ਅਸੀਂ ਇਸ ਪੋਡਕਾਸਟ ਦੇ ਵਿੱਚ ਗੱਲ ਕਰ ਰਹੇ ਹਾਂ ਹੜ੍ਹਾਂ ਦੇ ਬਾਰੇ। ਹੜ੍ਹਾਂ ਦੇ ਨਾਲ ਹੀ ਜੁੜੀ ਹੈ ਜਿਹੜੀ ਉਹ ਗੱਲ ਹੈ, ਹੜ੍ਹਾਂ ਦੇ ਵਿੱਚ ਪਹੁੰਚਾਈ ਗਈ ਰਾਸ਼ੀ, ਜਿਹੜੀ ਫੰਡ ਹੈ, ਉਹਦੇ ਬਾਰੇ। ਆਪ ਸਭ ਨੂੰ ਪਤਾ ਹੈ ਕਿ ਸਾਡੇ ਪੰਜਾਬ ਨੇ ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਵਿੱਤੀ ਸਹਾਇਤਾ ਬਹੁਤ ਕੀਤੀ ਹੈ, ਜਿਸ ਦੇ ਵਿੱਚ ਪੈਸਾ ਬਾਹਰੋਂ ਵੀ ਬਹੁਤ ਆਇਆ। ਪਰ ਅਸੀਂ ਅੱਜ ਗੱਲ ਕਰ ਰਹੇ ਹਾਂ ਸਰਕਾਰ ਦੇ ਬਾਰੇ, ਜਿਸ ਦੇ ਵਿੱਚ ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਇਆ ਦੇਣ ਦਾ ਜਿਹੜਾ ਐਲਾਨ ਆ ਪੰਜਾਬ ਨੂੰ ਰਾਹਤ ਫੰਡ, ਉਹ ਐਲਾਨ ਆ ਜਿਹੜਾ ਕੀਤਾ ਗਿਆ। ਉਸ ਦੇ ਵਿੱਚ ਇਹ ਸਵਾਲ ਆ ਜਿਹੜੇ ਅੱਜ ਕੁਛ ਲੋਕਾਂ ਵੱਲੋਂ ਮਨ ਦੇ ਵਿੱਚ ਆ ਰਹੇ ਨੇ, ਉਹਨਾਂ ਬਾਰੇ ਅੱਜ ਅਸੀਂ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਬਲਵਿੰਦਰ ਸਿੰਘ ਜੀ,
ਦੱਸੇ।
ਅਸੀਂ ਇਹ ਸਵਾਲ ਆ ਜਿਹੜੇ ਲੋਕਾਂ ਦੇ ਵਿੱਚ ਉੱਠ ਰਹੇ ਆ ਕਿ ਜਿਹੜਾ ਸੈਂਟਰ ਸਰਕਾਰ ਨੇ ਹੜ੍ਹਾਂ ਦੀ ਜਿਹੜੀ ਕਰੋਪੀ ਆਈ ਹੈ, ਉਹਦੇ ਨਾਲ ਨਜਿੱਠਣ ਦੇ ਲਈ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਪੰਜਾਬ ਨੂੰ ਉਹ ਫੰਡ ਆ ਦੇਣ ਦੀ ਗੱਲ ਕਰ ਰਹੇ ਨੇ, ਐਲਾਨ ਕੀਤਾ।
ਹਾਂ, ਇਹ ਨਾ ਜਿਹੜੀ ਗੱਲ ਕੀਤੀ ਹੈਗੀ, ਐਲਾਨ ਕੀਤਾ ਗਾ ਮੋਦੀ ਸਾਹਿਬ ਨੇ, ਉਹਦੇ ਵਿੱਚ ਦੋ ਗੱਲਾਂ ਨੇਗੀਆਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਉੱਭੜ ਕੇ ਆ ਰਹੀਆਂ ਨੇਗੀਆਂ, ਜਾਂ ਲੋਕਾਂ ਦੇ ਜਿਹੜੇ ਬਲਬਲੇ ਹੈਗੇ। ਠੀਕ ਆ, ਲੋਕਾਂ ਦੇ ਅੰਦਰ ਬਲਬਲੇ ਆ ਗਏ, ਲੋਕ ਤਪੇ ਵੇ ਤਾਂ ਹੈਗੇ ਹੀ ਹੈਗੇ ਇਸ ਸਿਸਟਮ ਦੇ ਖਿਲਾਫ, ਜੋ ਇਹਨਾਂ ਦਾ ਲੋਕਾਂ ਦਾ ਜੋ ਨੁਕਸਾਨ ਹੋਇਆ ਗਾ। ਪਰ ਜਿੰਨੀ ਆਸ ਸੀਗੀ ਮੋਦੀ ਸਾਹਿਬ ਤੋਂ ਲੋਕਾਂ ਨੂੰ ਵੀ ਇੱਕ ਦੇਸ਼ ਦਾ ਰਾਜਾ ਵੀ ਉਹ ਬੜੇ ਵਧੀਆ ਫੰਡ ਦੇ ਕੇ ਜਾਊਗਾ ਪੰਜਾਬ ਨੂੰ ਖਾਸ ਕਰਕੇ ਜਾਂ ਹਿਮਾਚਲ ਨੂੰ, ਪਰ ਉਹਨੇ ਉੱਧਰ ਕੋਈ ਧਿਆਨ ਨਹੀਂ ਦਿੱਤਾ ਗਾ। ਸੋਲਾਂ ਸੌ ਜਿਹੜਾ ਕਰੋੜ ਰੁਪਈਆ ਗਾ, ਇਹ ਬਹੁਤ ਹੀ ਨਿਗੂਣੀ ਆ ਅੱਜ ਦੇ ਸਮੇਂ ਨਾਲ, ਬਹੁਤ ਹੀ ਨਿਗੂਣੀ ਹੈਗੀ, ਕਿਉਂਕਿ ਜੋ ਪੰਜਾਬ ਆ ਉਹ ਇੱਕ ਤਰ੍ਹਾਂ ਨਾਲ ਦੇਸ਼ ਦਾ ਧੁਰਾ ਗਾ। ਉਹਦੇ ਤੋਂ ਮੰਨ ਕੇ ਚੱਲੋ ਵੀ ਜਿੰਨੀ ਵੀ ਫੂਡ ਆਗਾ ਉਹ ਪੰਜਾਬ ਦਿੰਦਾ ਪੂਰੇ ਦੇਸ਼ ਨੂੰ। ਜੇ ਇੱਥੇ ਫੂਡ ਹੀ ਨਾ ਰਿਹਾ, ਜੇ ਇੱਥੋਂ ਦੇ ਲੋਕ ਫੂਡ ਦੇ ਕਾਬਲ ਹੀ ਨਾ ਰਹੇ, ਤਾਂ ਅਸੀਂ ਬਾਹਰੋਂ ਫੂਡ ਲਵਾਂਗੇ ਤੇ ਸਾਡਾ ਜਿਹੜਾ ਪੈਸਾ ਗਾ ਉਹ ਬਾਹਰ ਜਾਊਗਾ। ਕਹਾਣੀ ਇਹ ਨਹੀਂ, ਅਸਲ ਵਿੱਚ ਕਹਾਣੀ ਕਿਤੇ ਹੋਰ ਖੜ੍ਹੀ ਆ। ਉਹ ਸਾਡੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੁੰਦਾ। ਸਾਡੇ ਕਿਸੇ ਲੋਕਾਂ ਨੇ ਉਹਦੇ ਮੂਹਰੇ ਲੇਲੜੀਆਂ ਨਹੀਂ ਕੱਢੀਆਂ।
ਆਪਣੇ ਆਪ ਸਾਰੇ ਫੰਡ ਲੋਕਾਂ ਨੇ ਦਸ ਆ ਵੀਹ ਆ ਪਾ ਕੇ ਰਿਲੀਜ਼ ਕਰੇ ਨੇਗੇ। ਲੋਕਾਂ ਦੇ ਵਿੱਚ ਏਕਤਾ ਦਿਖਾਈ ਆ ਲੋਕਾਂ ਨੇ ਵੀ ਕੋਈ ਗੱਲ ਨਹੀਂ ਯਾਰ, ਵੀ ਜੇ ਸੈਂਟਰ ਨਹੀਂ ਆਪਣੀ ਬਾਂਹ ਫੜਦਾ ਕੋਈ, ਸਾਡੂ ਐਡੇ ਅਸੀਂ ਗਏ ਗੁਜ਼ਰੇ ਨਹੀਂ ਵੀ ਅਸੀਂ ਆਪਦੀ ਬਾਂਹ ਆਪੇ ਆਪਦੇ ਭਰਾਵਾਂ ਦੀ ਫੜ ਲਾਂਗੇ। ਦੂਜੀ ਗੱਲ ਇੱਥੇ ਇਹ ਹੈਗੀ ਵੀ ਕਿੰਨੀ ਜਿਹੜੀ ਸਰਕਾਰ ਆ ਗਈ, ਕਿੰਨੀ ਕੁ ਸਹਿਰਦ ਆ ਲੋਕਾਂ ਵਾਸਤੇ। ਠੀਕ ਆ, ਇੱਕ ਪਾਸੇ ਵੱਡੇ ਵਪਾਰੀ ਹੈਗੇ, ਉਹਨਾਂ ਦਾ ਦਸ ਹਜ਼ਾਰ ਕਰੋੜ ਰੁਪਇਆ ਹੁਣੇ ਪਿੱਛੇ ਸੈਂਟਰ ਸਰਕਾਰ ਨੇ, ਮੋਦੀ ਸਾਹਿਬ ਨੇ ਮਾਫ ਕੀਤਾ ਆਪਦੇ ਚਹੇਤੇ ਦਾ, ਤੇ ਸਾਡੇ ਇੰਨੇ ਲੋਕਾਂ ਤੋਂ ਜਿਨ੍ਹਾਂ ਉਹਨੂੰ ਵੋਟਾਂ ਪਾਈਆਂ ਨੇ, ਚੱਲ ਠੀਕ ਆ ਪੰਜਾਬ ਦੇ ਵਿੱਚ ਨਹੀਂ ਪਈਆਂ, ਪਰ ਦੂਜੇ ਸੂਬਿਆਂ 'ਚ ਤਾਂ ਪਈਆਂ ਨੇ। ਹਰਿਆਣੇ 'ਚ ਤਾਂ ਉਹਨਾਂ ਦੀ ਸਰਕਾਰ ਆ ਗਈ।
ਹਾਂ, ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ।
ਹਾਂ, ਹਰਿਆਣੇ 'ਚ ਤਾਂ ਸਰਕਾਰ ਆ ਗਈ। ਹਾਂ, ਜਿੱਧਰ ਮੰਨ ਕੇ ਚੱਲ ਇਹ ਸਰਕਾਰ ਬਣਾਉਣ ਨੂੰ ਫਿਰਦੇ ਹੈਗੇ, ਜਿਵੇਂ ਹੁਣ ਮੂਹਰੇ ਬਿਹਾਰ 'ਚ ਵੋਟਾਂ ਪੈਣੀਆਂ ਨੇਗੀਆਂ, ਪਰ ਉੱਧਰ ਉਹਨਾਂ ਲੋਕਾਂ ਨੂੰ ਕੀ ਫੰਡ ਰਿਲੀਜ਼ ਕੀਤੇ ਨੇ? ਡੱਕਾ ਨਹੀਂ ਕੀਤਾ। ਅਸਲ ਵਿੱਚ ਇਹ ਦੋ ਜਿਹੜਾ ਪੰਜਾਬ ਭਾਰਤ ਆ, ਇਹ ਦੋ ਘਰਾਣਿਆਂ ਦੇ ਕਠਪੁਤਲੀ ਬਣ ਕੇ ਰਹਿ ਗਿਆ, ਅੰਬਾਨੀ ਅਡਾਨੀ। ਇਹ ਜਿਹੜਾ ਕਠਪੁਤਲੀ ਬਣ ਕੇ ਰਹਿ ਗਿਆ, ਇਹੀ ਨੁਕਸਾਨ ਆ ਜਿਹੜਾ ਲੋਕਾਂ ਦੇ ਵਿੱਚ ਇੱਕ ਉਭਾਰ ਲਿਆ ਰਿਹਾ ਹੈਗਾ। ਕਿੱਧਰ ਨੂੰ ਲਿਆ ਰਿਹਾ ਹੈਗਾ? ਸਰਕਾਰਾਂ ਦੇ ਵਿਰੁੱਧ। ਕਿਉਂਕਿ ਜੋ ਪੰਜਾਬ ਸਰਕਾਰ ਆ ਗਈ, ਉਹ ਬਿਲਕੁਲ ਹੀ ਡੈੱਡ ਪਈ ਆ, ਬਿਲਕੁਲ ਹੀ। ਬਵੰਜਾ ਉਹਨਾਂ ਦੇ ਐਮ ਐਲ ਏ ਹੋਣ ਤੇ ਜਿਹੜੀ ਉਹਨਾਂ ਦੀ ਗੱਲਬਾਤ ਆ ਜਾਂ ਉਹ ਆ, ਇੱਕ ਅਨਪੜ੍ਹ ਬੰਦੇ ਵਰਗੀ ਹੋਵੇ ਲੀਡਰਾਂ ਦੀ। ਮੈਂ ਕਹਿਣਾ ਕਮਾਲ ਦੀ ਗੱਲ ਹੈਗੀ। ਤੁਸੀਂ ਮੰਗੋ ਸੇਕ ਨੂੰ, ਤੁਸੀਂ ਰੌਲਾ ਤਾਂ ਪਾਓ ਨਾ। ਜਿਹੜਾ ਤੁਹਾਡਾ ਜੀ ਐਸ ਟੀ ਦਾ ਖੜਾ ਗਾ, ਜਿਹੜਾ ਤੁਹਾਡਾ ਜੀ ਐਸ ਟੀ ਦਾ ਖੜਾ ਗਾ, ਤੁਸੀਂ ਰੌਲਾ ਪਾਓ ਲੋਕਾਂ ਦੇ ਵਿੱਚ ਵੀ ਸਾਡਾ ਜੀ ਐਸ ਟੀ ਦਾ ਇੰਨਾ ਖੜਾ ਭਾਈ, ਵੀ ਤੁਸੀਂ ਦਿੰਦੇ ਕਿਉਂ ਨਹੀਂ ਗੇ? ਇਹ ਹੁਣ ਇਹ ਕਹੀ ਜਾਂਦੇ ਆ ਸੱਠ ਹਜ਼ਾਰ ਕਰੋੜ ਰੁਪਈਆ ਖੜਾ ਗਾ, ਆਪਾਂ ਨਹੀਂ ਖੜਾ ਹੋਊਗਾ, ਮੈਂ ਨਹੀਂ ਕਹਿੰਦਾ ਵੀ ਨਹੀਂ ਖੜਾ ਗਾ। ਵਿੱਚ ਦਸ ਹਜ਼ਾਰ ਕਰੋੜ ਦੀ ਵੀ ਆਈ ਜਾਂਦੀ ਆ ਗੱਲ, ਅੱਜ ਪੰਜਾਹ ਹਜ਼ਾਰ ਕਰੋੜ ਦੀ ਵੀ ਆਈ ਜਾਂਦੀ ਆ, ਦਸ ਹਜ਼ਾਰ ਵਿੱਚ ਹੋਰ ਲਾ ਕੇ ਉਹਦਾ ਵਿਆਜ ਵਿਆਜ ਲਾ ਕੇ ਗੱਲਾਂ ਵਾਹਵਾ ਕਰੀ ਜਾਂਦੇ ਆ ਇਹ, ਪਰ ਨਿਖਰ ਕੇ ਗੱਲ ਹਜੇ ਤੱਕ ਪੰਜਾਬ ਸਰਕਾਰ ਨਹੀਂ ਬਾਹਰ ਕੱਢ ਰਹੀ। ਪਤਾ ਨਹੀਂ ਤਾਂ ਭਗਵੰਤ ਮਾਨ ਦੀ ਅੰਮ੍ਰਿਤ ਸਾਹਿਬ ਨਾਲ ਯਾਰੀ ਆ ਵੀ ਕਿਤੇ ਮੇਰੀ ਉੱਧਰੋਂ ਯਾਰੀ ਨਾ ਟੁੱਟ ਜੇ ਅੰਮ੍ਰਿਤ ਸਾਹਿਬ ਨਾਲ। ਪਤਾ ਨਹੀਂ ਭਗਵੰਤ ਮਾਨ ਬੀਜੇਪੀ ਦੇ ਥੱਲੇ ਲੱਗ ਹੀ ਇੰਨਾ ਗਿਆ ਵੀ ਆਪਾਂ ਲੈਣਾ ਹੀ ਕੀ ਹੈਗਾ, ਜਾਂ ਫਿਰ ਇਹ ਹੈਗਾ ਵੀ ਯਾਰ ਕੋਈ ਗੱਲ ਨਹੀਂ, ਲੋਕਾਂ ਦਾ ਗੁੱਸਾ ਸੈਂਟਰ ਸਰਕਾਰ ਕਰਨੀ ਨੂੰ ਜਾਣ ਦੇ, ਪੰਜਾਬ ਸਰਕਾਰ ਹਜੇ ਡੈੱਡ ਆ। ਦੂਜੀ ਗੱਲ ਤਾਂ ਇਹ ਵੀ ਜੇ ਮੋਦੀ ਸਰਕਾਰ ਮੋਦੀ ਸਰਕਾਰ ਦੂਜੇ ਸੂਬਿਆਂ ਦੇ ਵਿੱਚ ਕਰੀ ਜਾਂਦੇ ਆ, ਪੰਜਾਬ ਸਰਕਾਰ ਸਰਕਾਰ ਨੇ ਉਹ ਤੋਂ ਮੰਗਣਾ ਸੀ, ਕੀ ਮੰਗਣਾ ਸੀ ਵੀ ਜਿੰਨੀ ਇਹ ਤਿੰਨ ਪੈਲੀਆਂ ਚਾਰ ਪੈਲੀਆਂ ਹੋ ਗਈਆਂ ਉਹ ਲੋਕਾਂ ਦੇ, ਤੇਈ ਦੇ ਵਿੱਚ ਹੜ੍ਹ ਆਏ,
ਹਾਂ, ਤੇਈ ਚ ਵੀ ਹੜ੍ਹ ਆਏ।
ਤੇਈ ਆਏ ਤੇ ਚੌਵੀ ਦੇ ਵਿੱਚ ਆ ਮਗਰੋਂ ਜੰਗ ਲੱਗ ਗਈ।
ਹਾਂ, ਚੌਵੀ ਜੰਗ ਦੇ ਵਿੱਚ ਲੰਘ ਗਿਆ, ਪੱਚੀ ਦੇ ਵਿੱਚ ਫੇਰ ਹੜ੍ਹ ਆ ਗਏ ਦੁਬਾਰਾ।
ਚੌਵੀ ਚ ਪੱਚੀ ਦੇ ਵਿੱਚ ਹੜ੍ਹ ਆ ਗਏ, ਤਿੰਨ ਸਾਲ ਬਰਬਾਦ ਹੋ ਗਏ ਉਹ ਲੋਕਾਂ ਦੇ।
ਬਿਲਕੁਲ ਬਿਲਕੁਲ।
ਮੂਹਰੇ ਹਜੇ ਕਣਕ ਤਾਂ ਹੁੰਦੀ ਨਹੀਂ, ਮੂਹਰਲੀ ਕਣਕ ਕੁਣਕ ਨਹੀਂ ਹੁੰਦੀ, ਜੇ ਆਪਾਂ ਸਮਝ ਲਈਏ ਕਣਕ ਹੋਊਗੀ, ਕਣਕ ਹੁੰਦੀ ਨਹੀਂ। ਤਿੰਨ ਬਣਦਾ ਤਾਂ ਇਹ ਸੀ ਵੀ ਜਿਹੜੇ ਉਹਨਾਂ ਲੋਕਾਂ ਦੇ ਲਿਮਟਾਂ ਬਣੀਆਂ ਵੇ ਨੇ, ਉਹਨਾਂ ਦੇ ਮਾਰੇ ਕਾਟਾ ਸੈਂਟਰ ਸਰਕਾਰ। ਜੇ ਸੈਂਟਰ ਸਰਕਾਰ ਨਹੀਂ ਮਾਰਦੀ, ਪੰਜਾਬ ਸਰਕਾਰ ਉਹਨੂੰ ਆਖੇ
ਹੂੰ।
ਹੁਣ ਤੁਸੀਂ ਐਂ ਹਿਸਾਬ ਲਾ ਲਓ, ਆਪਣੇ ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ ਆ ਉਗਰਾਹਾਂ ਜਥੇਬੰਦੀ ਆ।
ਹਾਂ ਬਿਲਕੁਲ,
ਉਗਰਾਹਾਂ ਜਥੇਬੰਦੀ ਨਾ, ਉਹਦੀ ਮਾਲਵੇ ਦੇ ਵਿੱਚ ਪੈਰਲਲ ਸਰਕਾਰ ਚੱਲਦੀ ਆ।
ਉਗਰਾਹਾਂ ਜਥੇਬੰਦੀ।
ਹਾਂ, ਪੈਰਲਲ ਸਰਕਾਰ ਚੱਲਦੀ ਹੈਗੀ। ਕੋਈ ਸਾਹ ਕੱਢ ਕੇ ਦਿਖਾਵੇਂ ਮੰਤਰੀ ਸੰਤਰੀ ਮਾਲਵੇ ਦੇ ਵਿੱਚ। ਉਹਨਾਂ ਨੇ ਕਰਤਾ ਐਲਾਨ। ਉਹ ਕਹਿੰਦੇ ਹੁਣ ਤੱਕ ਨਾ ਸਿਰਫ ਤੁਹਾਨੂੰ ਅਸੀਂ ਸਿਰ ਢੱਕਣ ਲਈ ਥਾਂ ਦਿੰਨੇ ਆ।
ਅੱਛਾ।
ਹਾਂ, ਕਹਿੰਦੇ ਤੁਹਾਡੇ ਕਰਜ਼ੇ ਤੇ ਲਖੀਰ ਜਿੰਨਾ ਚਿਰ ਨਹੀਂ ਵੱਜਦੀ, ਓਨਾ ਚਿਰ ਇਹ ਲੜਾਈ ਜਾਰੀ ਰਹੂ, ਅਸੀਂ ਕਿਸੇ ਪਾਸੇ ਨਹੀਂ ਜਾਂਦੇ, ਹੋਰ ਕੰਮ ਬਾਅਦ ਚ ਕਰਾਂਗੇ। ਹੋਰ ਸਾਰੇ ਪ੍ਰੋਗਰਾਮ ਉਹਨਾਂ ਨੇ ਕੈਂਸਲ ਕਰਤੇ, ਜਿੰਨੇ ਕੋਈ ਕਿਸੇ ਧਰਨਾ ਲਾਉਣਾ ਸੀ ਜਾਂ ਕਿਸੇ ਸੈਂਟਰ ਦੇ ਵਿਰੁੱਧ ਲਾਉਣਾ ਸੀ ਜਾਂ ਪੰਜਾਬ ਸਰਕਾਰ ਦੇ ਵਿਰੁੱਧ ਲਾਉਣਾ ਸੀ। ਸਿਰਫ ਉਹ ਕਹਿੰਦੇ ਵੀ ਹੁਣ ਸਾਡੀ ਜਿਹੜੀ ਇਹ ਆਉਣ ਵਾਲੇ ਕਹਿੰਦੇ ਪਲੈਨਿੰਗ ਆ, ਉਹ ਸਾਡੇ ਭਰਾਵਾਂ ਨਾਲ ਆ, ਜਿੰਨਾ ਜਿੰਨਾ ਕਰਜ਼ਾ ਗਾ ਉਹ ਮੋੜ ਨਹੀਂ ਸਕਦੇ, ਉਹਨਾਂ ਤੇ ਵਿਆਜ ਪਈ ਜਾਂਦਾ, ਵਿਆਜ ਕਿੱਥੋਂ ਦੇ ਦੇਣਗੇ?
ਹਾਂ, ਕਰਜ਼ੇ ਦੇ ਤਾਂ ਵਿਆਜ ਪੈਣੀ ਪੈਣਾ।
ਰੋਟੀ ਰੋਟੀ ਤੋਂ ਤਾਂ ਮੁਹਤਾਜ ਆ ਗਏ ਉਹ, ਰੋਟੀ ਤੋਂ।
ਹਾਂ, ਅੱਜ ਤਾਂ ਉਹਨਾਂ ਕੋਲੇ ਖਾਣ ਨੂੰ ਰੋਟੀ ਰੋਟੀ ਵੀ ਹੈ ਨਹੀਂ, ਪੈਸਾ ਕਿੱਥੋਂ ਆ ਗਿਆ ਕਰਜ਼ਾ ਭਰਨ ਵਾਸਤੇ ਉਹਨਾਂ ਕੋਲੇ?
ਹਾਂ ਆ ਪੈਸਾ ਕਿੱਥੋਂ ਆਜੂ, ਕਿੱਥੋਂ ਇਹ? ਇਹਦਾ ਵੀਹ ਹਜ਼ਾਰ ਕਹੀ ਜਾਂਦਾ ਗਾ, ਵੀਹ ਹਜ਼ਾਰ ਦੇ ਤੇਲ ਨਾਲ ਤਾਂ ਉਹਨਾਂ ਦਾ ਕਿੱਲਾ ਪੱਧਰ ਨਹੀਂ ਹੁੰਦਾ, ਇੰਨਾ ਰੇਤਾ ਆਇਆ ਪਿਆ ਉੱਥੇ।
ਰੇਤਾ ਬਰੇਤੀ ਬਹੁਤ ਇਕੱਠੀ ਹੋ ਗਈ ਜੀ ਉੱਥੇ।
ਹਾਂ, ਫਿਰ ਇਹਨਾਂ ਦੇ ਜਿਹੜੇ ਕੋਈ ਇਹਨਾਂ ਨੇ ਜਿਵੇਂ ਇੰਨੇ ਹੜ੍ਹ ਆਏ ਹੈਗੇ, ਐਮਰਜੈਂਸੀ ਕੋਈ ਕੈਬਨਿਟ ਨਹੀਂ ਸੱਦੀ ਮੀਟਿੰਗ,
ਨਾ ਕੋਈ ਮੀਟਿੰਗ ਨਹੀਂ ਹੋਈ ਇਹਨਾਂ ਦੀ,
ਕੈਬਨਿਟ ਨਹੀਂ ਹੋਈਗੀ, ਨਾ ਕੋਈ ਇਹਨਾਂ ਨੇ ਆਪਣਾ ਪੰਜਾਬ ਸਰਕਾਰ ਨੇ ਇਜਲਾਸ ਸੱਦਿਆ ਕੋਈ, ਕੁਛ ਤਾਂ ਕਰਦੇ ਯਾਰ।
ਕੁਛ ਵੀ ਨਹੀਂ। ਇਹ ਤਾਂ ਜਮਾਂ ਹੀ ਸੁੱਤੇ ਪਏ ਨੇ।
ਹਾਂ,
ਸਮਝ ਨਹੀਂ ਆਉਂਦੀ ਵੀ ਪੰਜਾਬ ਚੱਲ ਕਿਹਦੇ ਸਹਾਰੇ ਰਿਹਾ।
ਅਸਲ ਵਿੱਚ ਨਾ ਜਿਹੜਾ ਪੰਜਾਬ ਚੱਲ ਰਿਹਾ ਨਾ, ਇਹ ਗੁਰੂ ਗੁਰੂਆਂ ਦੇ ਬਚਨਾਂ ਦੇ ਸਹਾਰੇ ਚੱਲ ਰਿਹਾ ਹੈਗਾ। ਇਹਨਾਂ ਦੇ ਪੱਲੇ ਕੱਖ ਦੱਖ ਨੀ ਗਾ। ਠੀਕ ਆ ਗੱਲ, ਇਹ ਕੱਟੜਤਾ ਫੈਲਾ ਸਕਦੇ ਆ, ਲੋਕਾਂ ਨੂੰ ਡਰਾ ਸਕਦੇ ਆਗੇ, ਧਮਕਾ ਸਕਦੇ ਆ, ਰਾਜ ਦੀ ਉਮਰ ਵਧਾ ਸਕਦੇ ਆ ਆਪਦਿਆਂ ਦੀ, ਪਰ ਲੋਕ ਇੰਨੇ ਉਹ ਵੀ ਬੇਸਮਝ ਨਹੀਂ ਹੈਗੇ ਇਹਨਾਂ ਦੋਹਾਂ ਨਾਲ ਜੋ ਹੋਊਗੀ। ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਭਗਵੰਤ ਮਾਨ ਉਹਨੂੰ ਛੁੱਟੀ ਵੀ ਮਿਲ ਗਈ। ਮੈਂ ਕਹਿਣਾ ਯਾਰ ਉਹਦੀ ਬਿਮਾਰ ਹੋਣਾ ਹੁੰਦਾ ਯਾਰ, ਜਦੋਂ ਤੂੰ ਕੋਈ ਭਾਵੇਂ ਲੋਕਾਂ ਤੇ ਆਫਤ ਆਈ ਹੋਵੇ। ਇੱਕ ਲੌਜਿਕ ਵਾਲੀ ਗੱਲ ਆ ਗਈ, ਜਦੋਂ ਲੋਕਾਂ ਤੇ ਆਫਤ ਆਈ ਹੋਵੇ ਉਦੋਂ ਭਗਵੰਤ ਮਾਨ ਬਿਮਾਰ ਹੋ ਜਾਂਦਾ, ਕਿਉਂਕਿ ਲੋਕਾਂ ਦੇ ਵਿੱਚ ਜਾਣਾ ਪਿਆ ਤਾਂ ਮੈਨੂੰ ਸਵਾਲ ਕਰਨਗੇ। ਸਵਾਲ ਕੀ ਆ? ਰੋਟੀ ਫੜੀ, ਫੋਟੋ ਖਿਚਾਈ, ਦੁਬਾਰੇ ਫੇਰ ਉਹਨਾਂ ਨੂੰ ਰੋਟੀ ਫੜਾਤੀ। ਉਹ ਤੂੰ ਸਟੇਜ ਸਟੇਜ ਦਾ ਖਿਡਾਰੀ ਨਹੀਂ ਹੋਣਾ ਹੁਣ, ਤੂੰ ਸਟੇਟ ਆ, ਤੇਰੇ ਕੋਲੇ ਸਟੇਜ ਨਹੀਂ ਹੈਗੀ। ਠੀਕ ਆ, ਸਟੇਜ ਦੇ ਉੱਤੇ ਤੂੰ ਨਾਟਕ ਵਧੀਆ ਕਰ ਲੈਣਾ, ਵਧੀਆ ਤੂੰ ਲੋਕਾਂ ਨੂੰ ਕਮੇਡੀ ਸੁਣਾ ਲੈਣਾ ਗਾ, ਪਰ ਨਹੀਂ, ਇਹਨਾਂ ਗੱਲਾਂ ਨਾਲ ਢਿੱਡ ਨਹੀਂ ਭਰੇ ਜਾਂਦੇ।
ਅਸਲ ਵਿੱਚ ਨਾ ਲੋਕਾਂ ਨੇ ਜਿਹੜੇ ਹਿਸਾਬ ਨਾਲ ਵੋਟਾਂ ਪਾਈਆਂ ਸੀ, ਜਦੋਂ ਭਗਵੰਤ ਮਾਨ ਐਮਪੀ ਹੁੰਦਾ ਸੀ, ਤੁਸੀਂ ਵੇਖਿਆ ਹੋਊ ਉਦੋਂ ਕਿੰਨਾ ਪੰਜਾਬ ਦੇ ਪ੍ਰਤੀ ਹਮਦਰਦੀ ਸੀ ਇਹਨਾਂ ਦੀਆਂ ਗੱਲਾਂ ਦੇ ਵਿੱਚ, ਪਰ ਹੁਣ ਉਹ ਗੱਲਬਾਤ ਕਿਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਨਜ਼ਰ ਨਹੀਂ ਆ ਰਹੀ।
ਉਹ ਨਾ ਅੰਦਰੇ ਅੰਦਰ ਇੱਕ ਗੱਲ ਚੱਲਦੀ ਹੈਗੀ। ਉਹ ਅਸੀਂ ਉਦੋਂ ਪੜ੍ਹਦੇ ਹੁੰਦੇ ਸੀਗੇ, ਗਾਣਾ ਸੁਣਦੇ ਹੁੰਦੇ ਸੀ, ਉਹ ਟੁੱਟੀ ਯਾਰੀ ਤੋਂ ਬਦਲ ਗਈਆਂ ਅੱਖੀਆਂ, ਤੂੰ ਮੈਨੂੰ ਮਾੜੀ ਕਹਿਣ ਲੱਗ ਗਿਆ।
ਹਾਂ, ਸੀਗਾ ਗਾਣਾ।
ਹਾਂ, ਮੇਰੇ ਗਾਇਕ ਦਾ ਅਸਲ ਵਿੱਚ ਪੱਕਾ ਨਹੀਂ ਨਾਂ ਯਾਦ। ਉਹ ਗੱਲ ਹੋ ਗਈ ਭਗਵੰਤ ਮਾਨ ਨਾਲ, ਯਾਰੀ ਤਾਂ ਲਾ ਬੈਠਾ ਇਹ, ਹੁਣ ਨਿਭਦੀ ਹੈ ਨਹੀਂ। ਹੁਣ ਅੱਖੀਆਂ ਬਦਲਣ ਨੂੰ ਫਿਰਦਾ, ਅੱਖੀਆਂ ਲੋਕ ਨਹੀਂ ਬਦਲਣ ਦਿੰਦੇ।
ਅੱਖੀਆਂ ਲੋਕ ਕਿਵੇਂ ਬਦਲ ਦੇਣਗੇ ਜੀ, ਇੰਨੀ ਲੋਕਾਂ ਦੀਆਂ ਉਮੀਦਾਂ ਖੜੀਆਂ ਨੇ।
ਹਾਂ, ਕਿਉਂ? ਬਾਨਵੇਂ ਬਾਨਵੇਂ ਲੋਕਾਂ ਨੇ ਬਹੁਮਤ ਦਿੱਤੀ ਇਹਨੂੰ ਬਾਨਵਿਆਂ ਦੀ।
ਹਾਂ, ਲੋਕਾਂ ਨੇ ਤੇ ਰਾਤ ਨੂੰ ਤਖਤਾ ਪਲਟ ਕੀਤਾ ਜੀ। ਬਾਨਵੇਂ ਅੱਜ ਇੰਨੀਆਂ ਸਰਕਾਰਾਂ ਹੋ ਗਈਆਂ, ਬਾਨਵੇਂ ਐਮ ਐਲ ਏ ਕਿਹਦੇ ਬਣੇ ਨੇ?
ਉਹੀ ਹੈ ਨਾ ਗੱਲ, ਜਦੋਂ ਬਾਨਵੇਂ ਐਮ ਐਲ ਏ ਹੈਗੇ ਇਹਨਾਂ ਕੋਲੇ, ਪਰ ਡਰੀ ਉਹ ਲਾਲੇ ਤੋਂ ਜਾਂਦੇ ਹੈਗੇ। ਲਾਲੇ ਦੇ ਇੱਕ ਪੱਲੇ ਕੱਖ ਨਹੀਂ, ਉਹ ਤਾਂ ਆਪ ਪੰਜਾਬ ਚ ਆ ਕੇ ਲੁਕਦਾ ਗਾ, ਈ ਡੀ ਦੀ ਰੇਡ ਤੋਂ ਲੁਕਦਾ ਉਹ, ਸੀ ਬੀ ਆਈ ਦੀ ਰੇਡ ਤੋਂ ਉਹ ਲੁਕਦਾ ਗਾ। ਉਹਦੇ ਤੇ ਜਿੰਨੇ ਕਰਪਸ਼ਨ ਦੇ ਦਾਗ ਆ ਗਏ, ਇਹ ਉਹ ਕਰ ਲੈਣਗੇ। ਇਹ ਤਾਂ ਹੁਣ ਉਹ ਇੱਕ ਇਹਨਾਂ ਦਾ ਮੰਤਰੀ ਹੈਗਾ, ਉਹ ਮੇਰੇ ਖਿਆਲ ਚ ਕਹਿੰਦਾ ਕਿ ਪੰਜਾਬ ਦੇ ਵਿੱਚ ਆਪਾਂ ਵੋਟਾਂ ਲੈਣੀਆਂ ਨੇ। ਉਹ ਕਹਿੰਦਾ ਵੀ ਸਾਮ ਦਾਮ ਦੰਡ ਭੇਦ ਕੁਛ ਵੀ ਹੁੰਦਾ, ਸਕਦੀ ਕੁਛ ਨੂੰ ਕੁੱਟਣਾ ਪੈ ਜੇ, ਕਹਿੰਦਾ ਵੀ ਆਪਾਂ ਵੋਟਾਂ ਲਓ। ਅਸਲ ਵਿੱਚ ਇਹਨਾਂ ਦੇ ਪੱਲੇ ਕੁਛ ਵੀ ਨਹੀਂ। ਇਹਨਾਂ ਨੂੰ ਆਏਂ ਆ ਵੀ ਆਪਾਂ ਰਾਜ ਕਰੋ ਪੰਜ ਸਾਲ, ਸਿਰਫ ਟਾਈਮ ਪਾਸ ਦੀਆਂ ਗੱਲਾਂ ਨੇ। ਪੰਜ ਸਾਲਾਂ ਵਾਸਤੇ ਬੈਠੋ, ਜਿੰਨਾ ਕੁ ਹੁੰਦਾ ਗਾ ਉਨਾ ਕਰੋ ਤੇ ਆਪਦੇ ਝੋਲੇ ਭਰੋ। ਇੱਥੋਂ ਤੱਕ ਇਹਨਾਂ ਦਾ ਬਸ ਸੀਮਤ ਹੈਗਾ, ਕਿਉਂਕਿ ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦੇ ਵਿੱਚ ਰਿਹਾ, ਉਦਣ ਉਦਣ ਦਾ ਇਹ ਵੀ ਇੱਥੇ ਬੈਠਾ, ਕੇਜਰੀਵਾਲ ਵੀ, ਸੰਜੇ ਸਿੰਘ ਵੀ ਇੱਥੇ ਬੈਠਾ ਗਾ, ਸਿਸੋਦੀਆ। ਹਾਂ, ਉਹ ਮੇਰੇ ਗੱਲ ਆ ਗਈ ਸਾਮ ਦਾਮ ਡੰਡ ਭੇਦ ਵਾਲੀ। ਉਹ ਸਿਸੋਦੀਆ ਨੇ ਕਿਹਾ ਇੱਕ ਮੀਟਿੰਗ ਦੇ ਵਿੱਚ, ਭਗਵੰਤ ਮਾਨ ਬੈਠਾ ਹੱਸੀ ਜਾਂਦਾ, ਉਹਨੇ ਇਹ ਨਹੀਂ ਗੱਲ ਕਹੀ ਵੀ ਇਹ ਪੰਜਾਬ ਦੇ ਲੋਕ ਆ, ਇਹ ਤੇਰੇ ਸਾਮ ਦਾਮ ਦੰਡ ਨਾਲ ਨਹੀਂ ਇਹ ਲੁਕਣ ਵਾਲੇ। ਇਹਦਾ ਪਤੰਦਰਾ ਅਗਲੇ ਦਾ ਜਿਹਨੇ ਮੰਨ ਕੇ ਚੱਲ ਕਹਿੰਦੇ ਸਾਰੀ ਦੁਨੀਆ ਜਿੱਤ ਲਈ ਸਿਕੰਦਰ, ਉਹਦੇ ਘੋੜੇ ਦੀਆਂ ਲਗਾਮਾਂ ਫੜ ਕੇ ਕਹਿੰਦਾ ਸੀ ਪਿੱਛੇ ਹਟ, ਤੂੰ ਤਾਂ ਹੈ ਹੀ ਕੁਛ ਨਹੀਂ। ਠੀਕ ਆ, ਸਾਡੇ ਹੌਸਲੇ ਬਹੁਤ ਉੱਚੇ ਹੈਗੇ, ਅਸੀਂ ਆਪਦੇ ਹੌਸਲਿਆਂ ਨੂੰ ਥੱਲੇ ਨਹੀਂ ਡਿੱਗਣ ਦਿੰਦੇ ਗੇ, ਕਿਉਂਕਿ ਸਾਡੇ ਕੋਲੇ ਸਾਡਾ ਇਤਿਹਾਸ, ਸਾਡਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਰਾਜ ਕਰਨ ਦਾ ਦੀ ਜਿਹੜੀ ਹਲੀਮੀ ਆ, ਉਹ ਵੀ ਸਾਡੇ ਕੋਲੇ ਹੈਗੀ ਆ। ਕਿਉਂਕਿ ਜਦੋਂ ਅਸੀਂ ਰਾਜ ਦੇ ਵਿੱਚ ਦੋ ਅੱਖਾਂ ਨਾਲ ਦੇਖਾਂਗੇ ਨਾ, ਉੱਥੇ ਅਸੀਂ ਨਹੀਂ ਕਾਮਯਾਬ ਹੋ ਸਕਦੇ। ਕਿਉਂਕਿ ਹੁਣ ਇਹ ਦੋ ਅੱਖਾਂ ਨਾਲ, ਇੱਕ ਪਾਸੇ ਤਾਂ ਇਹਨਾਂ ਨੂੰ ਸਰਮਾਏਦਾਰੀ ਦਿੰਦੀ ਆ। ਸਰਮਾਏਦਾਰੀ ਕਿਵੇਂ ਦਿੰਦੀ ਆ? ਉਹ ਇਹਨਾਂ ਨੂੰ ਜਿਤਾਉਂਦੀ ਆ ਵੋਟਾਂ ਦੇ ਵਿੱਚ।
ਹਾਂ, ਵੋਟ ਬੈਂਕ ਦਾ ਕੰਮ ਕਰਦੀ ਹੈ ਇਹਨਾਂ ਦੇ।
ਹੁਣ ਮੰਨ ਕੇ ਚੱਲੋ ਅੰਬਾਨੀ ਅਡਾਨੀ ਆ, ਉਹਨਾਂ ਦੀ ਕਮਿਟਮੈਂਟ ਹੋਈ ਵੀ ਆ ਜਿਹਦੇ ਨਾਲ, ਭਾਜਪਾ ਨਾਲ, ਵੀ ਸਰਕਾਰ ਤੁਹਾਡੀ ਅਸੀਂ ਲਿਆਉਣੀ ਆ ਤੇ ਮਰਜ਼ੀ ਉਹ ਤੋਂ ਬਾਅਦ ਸਾਡੀ ਚੱਲੂ।
ਹਾਂ, ਹੁਣ ਉਹਨਾਂ ਦੇ ਸੈਲੋ ਸੂਲੋ ਪੰਜਾਬ 'ਚ ਜਿਹੜੇ ਬਣ ਰਹੇ ਆ, ਉਹ ਸਾਰੇ ਅੰਬਾਨੀਆਂ ਅਡਾਨੀਆਂ ਦੇ ਤਾਂ ਹੈ। ਉਦੋਂ ਪਿੱਛੇ ਜੇ ਧਰਨਾ ਤਾਂ ਲਾਇਆ ਸੀ ਜਦੋਂ ਕਣਕ ਉੱਥੇ ਲੱਗ ਰਹੀ ਸੀ, ਉਹ ਸਾਰੇ ਉਹਨਾਂ ਦੇ ਹੀ ਨੇ।
ਇਹੀ ਹੈ ਨਾ, ਆਹ ਜਿਹੜੇ ਸੈਲੋ ਬਣ ਰਹੇ ਆ ਜਾਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਜਦੋਂ ਸੈਲੋਆਂ ਦੇ ਵਿੱਚ ਕਣਕ ਜਾ ਵੜੀ, ਸਾਡੇ ਘਰਾਂ ਦੇ ਵਿੱਚੋਂ ਨਿਕਲ ਗਈ ਕਣਕ, ਅਸੀਂ ਬੇਜ਼ਮੀਨੇ ਹੋ ਗਏ, ਦੱਸੋ ਤੁਸੀਂ ਕਿੱਥੇ ਲੰਗਰ ਲਾ ਲਓਗੇ, ਕਿੱਥੇ ਤੁਸੀਂ ਮਦਦ ਕਰ ਦੋਗੇ ਕਿਸੇ ਆਪਦੇ ਭਰਾ ਦੀ?
ਨਹੀਂ ਹੋਣੀ।
ਹੋਰ ਦੂਜੇ ਦੇਖ ਲਓ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ, ਠੀਕ ਹੈ ਗੱਲ, ਉੱਥੋਂ ਦੀਆਂ ਸਰਕਾਰਾਂ ਕੁਛ ਲੋਕਾਂ ਨੂੰ ਆਪਦੇ ਲੋਕਾਂ ਨੂੰ ਦੇ ਦਿੰਦੀਆਂ ਨੇ, ਪਰ ਜੋ ਸਾਡੇ ਸਿੱਖ ਧਰਮ ਦੇ ਵਿੱਚ ਜਾਂ ਸਾਡੇ ਪੰਜਾਬੀਆਂ ਦੇ ਵਿੱਚ ਜਜ਼ਬਾ ਗਾ ਆਪਣੇ ਭਰਾਵਾਂ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਮਨੁੱਖਤਾ ਪ੍ਰਤੀ, ਉਹ ਤੁਹਾਡਾ ਉੱਥੇ ਪ੍ਰਸਤ ਹੋ ਜਾਊਗਾ। ਜੋ ਤੁਹਾਡੇ ਕੋਲ ਹੀ ਹੋਣੀ ਨਹੀਂ ਕੁਛ, ਤੁਸੀਂ ਦਿਓਗੇ ਕਿੱਥੋਂ ਆਪਦੇ ਭਰਾਵਾਂ ਨੂੰ?
ਬਿਲਕੁਲ।
ਇਸ ਕਰਕੇ ਸਾਰੀ ਅੱਖ ਇਹਨਾਂ ਦੀ ਕੀ ਹੈਗੀ ਜ਼ਮੀਨਾਂ ਤੇ, ਤੇ ਇਹ ਜ਼ਮੀਨਾਂ ਕਿਵੇਂ ਜਾਣਗੀਆਂ? ਜਦੋਂ ਤੁਸੀਂ ਕਰਜ਼ਾਈ ਹੋ ਗਏ, ਕਰਜ਼ਾਈ ਹੋਣ ਤੋਂ ਬਾਅਦ ਇਹ ਤੁਹਾਡੀਆਂ ਜ਼ਮੀਨਾਂ ਆਟੋਮੈਟਿਕ ਹੀ ਤੁਹਾਡੇ ਕੋਲੋਂ ਚਲੀਆਂ ਜਾਣਗੀਆਂ।
ਹਾਂ ਬਿਲਕੁਲ, ਜਦੋਂ ਕਰਜ਼ਾ ਮੋੜਨ ਦੇ ਲਈ ਆਪਣੇ ਕੋਲ ਕੋਈ ਪ੍ਰਬੰਧ ਹੀ ਨਾ ਹੋਇਆ ਤਾਂ ਫਿਰ ਹੋਰ ਕੀ ਹੋਊਗਾ?
ਹਾਂ,
ਤਾਂ ਲੋਕ ਤਾਂ ਫਿਰ ਬੇਜ਼ਮੀਨੇ ਤਾਂ ਹੋਣਗੇ।
ਬਾਕੀ ਸਿਰੇ ਆਏ ਨਾ, ਇਹਦੇ ਵਿੱਚ ਹੋਰ ਦੇਖੋ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਦੇ ਗਏ। ਇਹਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਹੁਣ ਆਪਣੇ ਮਜ਼ਦੂਰ ਭਰਾ ਨੇ, ਹਜੇ ਜ਼ਿਮੀਂਦਾਰਾਂ ਦੇ ਭਰਾ ਜਿਹੜੇ ਘਰ ਹੁੰਦੇ ਹੈਗੇ ਉਹ ਥੋੜ੍ਹੇ ਤਕੜੇ ਹੁੰਦੇ, ਆਪਾਂ ਨੂੰ ਵੀ ਪਤਾ ਗਾ, ਉਹ ਚੰਗੀ ਇੱਟ ਲਾਉਂਦੇ ਆ, ਚੰਗਾ ਮਸਾਲਾ ਲਾਉਂਦੇ ਆ, ਵਧੀਆ ਆਪਦੇ ਪਾਉਂਦੇ ਹੈਗੇ। ਉਹਨਾਂ ਦੇ ਵਿੱਚੋਂ ਮੈਂ ਐਂ ਨਹੀਂ ਕਹਿੰਦਾ ਵੀ ਸਾਰੇ ਡਿੱਗ ਪਏ ਹੋਣਗੇ ਜਾਂ ਸਾਰੇ ਮਾੜੇ ਵੀ ਨਹੀਂ ਹੈਗੇ ਜ਼ਿਮੀਂਦਾਰ, ਸਾਰੇ ਤਕੜੇ ਵੀ ਨਹੀਂ ਹੈਗੇ, ਪਰ ਮਜ਼ਦੂਰਾਂ ਵਾਸਤੇ ਵੀ ਜੇ ਕਿਤੇ ਬੇਜ਼ਮੀਨੇ ਲੋਕਾਂ ਵਾਸਤੇ ਵੀ ਕੋਈ ਵਧੀਆ ਹੋਰ ਵੀ ਪੈਕੇਜ ਦੇ ਕੇ ਜਾਂਦਾ, ਫਿਰ ਇਹ ਵੀ ਉਦੋਂ ਵੀ ਵਧੀਆ ਹੁੰਦਾ। ਪਰ ਉਹ ਉਹ ਕੰਮ ਕਰਕੇ ਨਹੀਂ, ਉਹ ਵੀ ਇਕੱਲਾ ਜਹਾਜ਼ ਦੇ ਉੱਤੇ ਸਿਰਫ ਫਾਰਮੈਲਿਟੀ ਪੂਰੀ ਕਰਕੇ ਗਿਆ, ਕਿਉਂਕਿ ਇੰਨੀ ਉਹਦੇ ਉਹਨੂੰ ਪਾਸੇ ਤੋਂ ਲਾਹਨਤਾਂ ਪੈਣ ਲੱਗ ਗਈਆਂ ਸੀ।
ਹਾਂ, ਜਦੋਂ ਹੜ੍ਹਾਂ ਦੀ ਸਮੱਸਿਆ, ਹੁਣ ਪਾਣੀ ਸੁੱਕਣ ਲੱਗ ਗਿਆ ਤਾਂ ਹੁਣ ਇਹ ਸਾਰੇ ਐਕਟਿਵ ਹੋਏ ਨੇ।
ਉਹਦੇ ਵਿੱਚ ਲਾਹਨਤਾਂ ਕਿਵੇਂ ਪੈਣ ਲੱਗ ਗਏ, ਮੈਂ ਤੁਹਾਨੂੰ ਦੱਸਦਾ ਗੱਲ। ਹੁਣ ਜਿੰਨੇ ਆਰ ਐਸ ਐਸ ਦੇ ਬਾਬੇ ਆ ਗਏ, ਆਰ ਐਸ ਉਹ ਵਿਚਾਰਧਾਰਾ ਉਹਨਾਂ ਦੀ ਆਰ ਐਸ ਐਸ ਆ, ਠੀਕ ਆ, ਆਪਦੇ ਆਪਦੇ ਮੱਠ ਚਲਾਈ ਬੈਠਾ, ਆਪਦੇ ਆਪਦੇ ਸੰਸਥਾਵਾਂ ਚਲਾਈ ਬੈਠੇ ਹੈਗੇ। ਕਿਸੇ ਨੇ ਵੀ ਹੜ੍ਹਾਂ ਦੇ ਵਿੱਚ ਨਾ ਤਾਂ ਹਿਮਾਚਲ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ ਬਾਬੇ ਨੇ। ਚਲੋ ਠੀਕ ਆ, ਇੱਥੇ ਤਾਂ ਆਪਾਂ ਕਹਿ ਦੇਣਾ ਵੀ ਇਹ ਆਪਣੇ ਲੋਕਾਂ ਦੇ ਪੰਜਾਬ ਦਾ ਟੈਗ ਲਾ ਦਿੰਦੇ ਜੀ, ਇਹ ਤਾਂ ਨਾ ਨਕਸਲਾਈਟ ਆ ਗਏ, ਮਾਓਵਾਦੀ ਆ ਗਏ, ਖਾਲਿਸਤਾਨੀ ਆ ਗਏ ਅਤੇ ਹੋਰ ਕੀ ਕੀ ਟੈਗ ਲਾ ਦਿੰਦੇ ਹੈਗੇ ਇਹ। ਇਸ ਕਰਕੇ ਚੱਲ ਇੱਧਰ ਤਾਂ ਇਹ ਹੈਗਾ। ਅਤੇ ਹਰੇ ਹਿਮਾਚਲ 'ਚ ਕੁਛ ਵੀ ਨਹੀਂ ਕੀਤਾ ਇਹਨਾਂ ਨੇ, ਉਹਨਾਂ ਨੂੰ ਪੰਦਰਾਂ ਸੌ ਕਰੋੜ ਰੁਪਈਆ ਦੇ ਕੇ ਗਏ ਹੈਗੇ। ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਬੇਸ਼ੱਕ ਵੀਹ ਸੌ ਕਰੋੜ ਦੇ ਦਿੰਦੇ, ਯਾਰ ਦੇ ਦੇਣ, ਪਰ ਮਸਲਾ ਕੀ ਹੈਗਾ ਵੀ ਤੁਸੀਂ ਘੱਟੋ ਘੱਟ ਐਂ ਤਾਂ ਦੇਖੋ ਵੀ ਕਿੰਨੇ ਜ਼ਿਲ੍ਹੇ ਸਾਡੇ ਖਤਮ ਹੋ ਗਏ ਪਾਣੀ ਦੇ ਨਾਲ, ਉੱਥੇ ਰੇਤੀ ਚੜ੍ਹ ਗਈ।
ਬਿਲਕੁਲ।
ਉਹਨਾਂ ਦੇ ਮੁੜ ਵਸੇਵੇ ਲਈ ਤੁਹਾਡੇ ਕੋਲ ਕੀ ਕਾਰਨ? ਕੁਛ ਵੀ ਨਹੀਂ। ਲੋਕਾਂ ਦੇ ਵਿੱਚ ਚਮੜੀ ਰੋਗ ਪੂਰਾ ਪਿਆ ਵਿਆ।
ਹਾਂ ਬਿਲਕੁਲ, ਪਾਣੀ ਦੇ ਵਿੱਚ ਇੰਨੇ ਜੀਵ ਜੰਤੂ ਹੁੰਦੇ ਆ ਜਿਨ੍ਹਾਂ ਤੋਂ ਬਿਮਾਰੀ ਫੈਲਦੀ ਹੈ ਨਾ, ਉਹਦਾ ਵੀ ਪੁਖਤਾ ਕੋਈ ਪ੍ਰਬੰਧ ਨਹੀਂ ਹੈ ਦਵਾਈਆਂ ਦਾ ਉੱਥੇ।
ਉਹ ਨਾ ਜਿਹੜੇ ਜਿਹੜੇ ਉੱਥੇ ਵੀ ਜਿਹੜੇ ਲਾਏ ਵੇ ਆ, ਜਿਹੜੀਆਂ ਸਾਡੇ ਡਾਕਟਰਾਂ ਦੇ ਦੀਆਂ ਯੂਨੀਅਨਾਂ ਨੇ, ਟਰੇਡ ਯੂਨੀਅਨਾਂ, ਡਾਕਟਰਾਂ ਦੀਆਂ ਟਰੇਡ ਯੂਨੀਅਨ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਨਹੀਂ ਮੁੰਡੇ ਫਿਰਦੇ ਹੈਗੇ, ਝੋਲਾ ਆਪਾਂ ਝੋਲਾ ਛਾਪ ਹੀ ਕਹਿ ਦਿੰਦੇ ਹੈਗੇ, ਆਰਐਮਪੀ ਡਾਕਟਰ, ਉਹ ਮੈਂ ਪੰਜਾਬੀ 'ਚ ਮੈਂ ਤਾਂ ਆਰਐਮਪੀ ਆਪਾਂ ਕਈ ਵਾਰ ਝੋਲਾ ਛਾਪ ਹੀ ਕਹਿ ਦਿੰਦੇ ਹੈਗੇ ਆਮ ਭਾਸ਼ਾ ਦੇ ਵਿੱਚ।
ਆਰਐਮਪੀ ਡਾਕਟਰ ਕਹਿ ਦਿੰਦੇ ਆ।
ਇਹਨਾਂ ਦੀਆਂ ਯੂਨੀਅਨਾਂ ਨੇ ਬਲਾਕ ਪੱਧਰ ਤੇ ਹੋਰ, ਇਹ ਮੁੰਡੇ ਮਦਦ ਤਾਂ ਇਹ ਕਰ ਰਹੇ ਹੈਗੇ।
ਬਿਲਕੁਲ ਕਰ ਰਹੀ ਹੈ, ਵੱਡੇ ਪੱਧਰ ਤੇ ਇਹਨਾਂ ਦੀ ਮਦਦ ਹੋ ਰਹੀ ਹੈ।
ਹਾਂ, ਤੇ ਇਹਨਾਂ ਨਾਲੋਂ ਜ਼ਿਆਦਾ ਕਰ ਰਹੇ ਹੈਗੇ, ਗਰਾਊਂਡ ਤੇ ਜਾ ਕੇ ਕਰ ਰਹੇ, ਕੋਈ ਪੈਸਾ ਨਹੀਂ ਲੈ ਰਹੇ ਵਿਚਾਰੇ।
ਹਾਂ ਬਿਲਕੁਲ।
ਉਹ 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 ਉਹਨਾਂ ਦਾ ਉਹ ਉਹਨਾਂ ਦਾ ਯੋਗਦਾਨ ਦੇਖੋ ਨਾ ਤੁਸੀਂ ਆਪਣੇ ਲੋਕਾਂ ਪ੍ਰਤੀ। ਇਸ ਕਰਕੇ ਇਹਨੂੰ ਸਮਝ ਲੈਣਾ ਚਾਹੀਦਾ, ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਪੰਜਾਬ ਇਸ ਟਾਈਮ ਦੂਹਰੀ ਮਾਰ ਦੇ ਵਿੱਚੋਂ ਲੰਘ ਰਿਹਾ। ਦੂਹਰੀ ਦੀ ਵੀ ਤੀਹਰੀ ਚੋਂ, ਤੀਹ ਚੋਂ ਕਿਵੇਂ? ਪਹਿਲਾਂ ਤੇਈ ਦੇ ਵਿੱਚ ਹੜ੍ਹ ਆਇਆ, ਉਦੋਂ ਉਹਨਾਂ ਲੋਕਾਂ ਦਾ ਨੁਕਸਾਨ ਹੋਇਆ ਭਰਾਵਾਂ ਦਾ, ਉਹ ਮਜ਼ਦੂਰਾਂ ਦਾ ਵੀ ਹੋਇਆ, ਕਿਸਾਨਾਂ ਦਾ ਵੀ ਹੋਇਆਗਾ, ਵਪਾਰੀਆਂ ਦਾ ਵੀ ਹੋਇਆਗਾ, ਕਿਉਂਕਿ ਵਪਾਰੀਆਂ ਦਾ ਵੀ ਐਂ ਹੋ ਗਿਆ, ਕਿੱਥੇ ਉੱਥੋਂ ਇੰਨਾ ਝੋਨਾ ਨਿਕਲਣਾ ਸੀ, ਕਿੱਥੇ ਹੁਣ ਕਿੰਨੀ ਉਹ ਲੋਕਾਂ ਨੇ ਉਹਦੇ ਤੋਂ ਪੈਸੇ ਕਮਾਉਣੇ ਸੀਗੇ।
ਹਾਂ, ਹੜ੍ਹ ਦੇ ਨਾਲ ਜਿਹੜਾ ਨੁਕਸਾਨ ਹੋਇਆ ਹੋਇਆ ਤਾਂ ਉਹ ਹਰ ਵਰਗ ਦਾ, ਚਾਹੇ ਤਾਂ ਉਹ ਛੋਟਾ ਵਪਾਰੀ ਹੈ, ਚਾਹੇ ਵੱਡਾ, ਤੇ ਚਾਹੇ ਕਿਵੇਂ ਵੀ ਹੈ।
ਹਾਂ, ਜੋ ਹੁਣ ਇਹਨਾਂ ਨੇ ਜੰਗ ਜੀ ਲਾ ਲਈ ਸੀਗੀ ਭਾਰਤ ਪਾਕਿਸਤਾਨ ਦੀ, ਉਦੋਂ ਉਹਨਾਂ ਲੋਕਾਂ ਦਾ ਦੇਖ ਕਿੰਨੇ ਘਰ ਢਹਿ ਗਏ, ਕੀ ਹੋ ਗਿਆ, ਉਹਨਾਂ ਦੇ ਮੁੜ ਵਸੇਵੇ ਵਾਸਤੇ ਕੁਛ ਨਹੀਂ ਦਿੱਤਾ ਇਹਨਾਂ ਨੇ, ਡੱਕਾ ਨਹੀਂ ਕੀਤਾ ਗਾ ਲੋਕਾਂ ਵਾਸਤੇ। ਫਿਰ ਹੁਣ ਆਹ ਤਾਂ ਜਮੀ ਯਾਰ ਇਹਦਾ ਇਸ ਹਿਸਾਬ ਨਾਲ ਇਹ ਵੀਹ ਸਾਲ ਲੋਕ ਪਿੱਛੇ ਚਲੇ ਗਏ, ਕਿਉਂਕਿ ਵੀਹ ਸਾਲਾਂ ਦੇ ਵਿੱਚ ਇੱਕ ਪੀੜ੍ਹੀ ਮਸਾਂ ਗੱਭਰੂ ਹੁੰਦੀ ਆ।
ਹਾਂਜੀ ਹਾਂ ਬਿਲਕੁਲ। ਹੁਣ ਤੁਸੀਂ ਐ ਮੰਨੋ, ਜਿਹੜਾ ਰੇਤਾ ਤਿੰਨ ਤਿੰਨ ਚਾਰ ਚਾਰ ਫੁੱਟ ਬਾਣਾ ਦੇ ਵਿੱਚ ਚੜ ਗਿਆ, ਉਹਨੂੰ ਚੱਕਣ ਦੇ ਲਈ ਕਿੰਨੇ ਪ੍ਰਬੰਧ ਚਾਹੀਦੇ ਨੇ? ਕੀ ਸਰਕਾਰ ਉਹਨੂੰ ਚੱਕਣ ਦੇਊਗੀ? ਕੀ ਸਰਕਾਰ ਕਿਸਾਨਾਂ ਨੂੰ ਉਹ ਰੇਤਾ ਜਿਹੜਾ ਉਹ ਵੇਚ ਕੇ ਆਪਦੀ ਭਰਪਾਈ ਕਰਨ ਦੀ ਮਨਜ਼ੂਰੀ ਦੇਊਗੀ? ਇੱਥੇ ਵੀ ਇੱਕ ਸਵਾਲ ਖੜਾ ਹੁੰਦਾ। ਇਹ ਇੱਕ ਚਲੋ ਅਲੱਗ ਵਿਸ਼ਾ ਹੈ, ਇਹਦੇ ਤੇ ਫੇਰ ਤੋਂ ਗੱਲ ਹੋਊਗੀ। ਸੋ ਪੰਜਾਬੀਓ, ਆਪਾਂ ਜੇ ਆਪਣੀ ਹੋਂਦ ਬਚਾਉਣੀ ਹੈ, ਆਪਾਂ ਪੰਜਾਬ ਨੂੰ ਬਚਾਉਣਾ ਹੈ, ਤਾਂ ਆਪਾਂ ਨੂੰ ਆਪ ਸਮਝਦਾਰ ਹੋਣਾ ਪੈਣਾ। ਬਾਕੀ ਤੁਸੀਂ ਆਪ ਹੀ ਸਮਝਦਾਰ ਹੋ ਕਿ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ। ਤੇ ਸਾਡਾ YouTube channel subscribe ਜ਼ਰੂਰ ਕਰਿਓ ਤੇ ਸਾਡੀ ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਦੋਂ ਅੱਗੇ ਦੀ ਜਿਹੜੀ ਤੁਸੀਂ ਅਪਡੇਟ ਲੈਣੀ ਹੈ ਜਾਂ ਕਿਸੇ ਵਿਸ਼ੇ ਤੇ ਹੋਰ ਗੱਲਬਾਤ ਤੁਸੀਂ ਸੁਣਨੀ ਆ ਚਾਹੁੰਦੇ ਹੋ, ਤਾਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।
ਬਸ।